ਹੱਥੋਂ, ਆਪਣਿਆਂ ਦੇ ਹੱਥੋਂ ਕੀ ਕੁਝ ਹੋਇਆ। ਦੁੱਖ ਦੀ ਗੱਲ ਆਉਂਦੀ ਹੈ, ਸੁੱਖ ਦੀ ਗੱਲ ਆਉਂਦੀ ਹੈ। ਉੱਨੀ ਸੌ ਸੰਤਾਲੀ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਆਪਣੀਆਂ ਪਿੰਡਿਆਂ ਦੇ ਉੱਤੇ ਕੀ ਕੁਝ ਹੰਢਾਇਆ, ਉਹਨਾਂ ਦੀਆਂ ਪੀੜ੍ਹੀਆਂ ਅਜੇ ਅੱਜ ਵੀ ਜਿਹੜੀਆਂ ਨੇ ਇਸ ਜਹਾਨ ਦੇ ਵਿੱਚ ਨੇ। ਉਹਨਾਂ ਦੀ ਗੱਲ ਕਹਿੰਦੀ ਹੈ ਗੱਲਬਾਤ ਆਪਣਿਆਂ ਹੱਥੋਂ। ਗੱਲਬਾਤ ਲਿਖਦੇ ਨੇ Lakhwinder Singh Bajwa ਤੇ ਮੈਂ ਤੁਹਾਡਾ ਦੋਸਤ Bhupinder Bharaj ਤੇ Doabaradio ਦਾ ਮੰਚ। ਸੰਨ ਸੰਤਾਲੀ ਦੀ ਕਾਲੀ ਬੋਲੀ ਹਨੇਰੀ ਐਸੀ ਝੁੱਲੀ ਸੀ ਕਿ ਧਰਤੀ ਤੇ ਆਸਮਾਨ ਦੇ ਦੋਵੇਂ ਪੁੜ ਜਿਵੇਂ ਮਿਲ ਗਏ ਹੋਣ ਤੇ ਇਹ ਦੋਵੇਂ ਪੁੜ ਮਿਲ ਕੇ ਮਾਸੂਮਾਂ ਨੂੰ ਪੀਹ ਰਹੇ ਹੋਣ। ਉਹ ਪੁੜ ਕੋਈ ਕੁਦਰਤੀ ਆਫਤ ਨਹੀਂ ਸੀ ਜੋ ਮਜ਼ਲੂਮ ਤੇ ਜ਼ਾਲਮ ਦੇ ਵਿੱਚ ਫਰਕ ਨਾ ਕਰਦਾ। ਦਰਅਸਲ ਮਨੁੱਖਾਂ ਦਾ ਮਜ਼ਹਬ ਦੇ ਨਾਂ ਦੇ ਉੱਤੇ ਚਲਾਇਆ ਕਾਲ ਚੱਕਰ ਮਨੁੱਖਾਂ ਦੇ ਉੱਤੇ ਚੱਲ ਚੱਲ ਰਿਹਾ ਸੀ। ਧਰਮ ਦੇ ਨਾਂ ਦੇ ਉੱਤੇ ਅਧਰਮ ਕਹਿਰ ਵਰਤਾ ਰਿਹਾ ਸੀ। ਕਹਿੰਦੇ ਨੇ ਕਿ ਆਪਣੀ ਗਲੀ ਦੇ ਵਿੱਚ ਕੁੱਤਾ ਵੀ ਸ਼ੇਰ ਹੁੰਦਾ ਹੈ। ਇਹ ਗੱਲ ਹੁਣ ਉਹਨਾਂ ਦੇ ਉੱਤੇ ਢੁੱਕ ਰਹੀ ਸੀ, ਕਿਉਂਕਿ ਹੁਣ ਉਹ ਆਪਣੇ ਆਪ ਨੂੰ ਇਹਨਾਂ ਗਲੀਆਂ ਦੇ ਮਾਲਕ ਸਮਝਦੇ ਸਨ ਤੇ ਉੱਜੜ ਜਾਣ ਵਾਲਿਆਂ ਨੂੰ ਗੈਰ। ਹੁਣ ਇਹ ਦੇਸ਼ ਉੱਜੜ ਜਾਣ ਵਾਲਿਆਂ ਦਾ ਨਹੀਂ ਸੀ, ਇਸ ਕਰਕੇ ਹੁਣ ਉਹਨਾਂ ਦੇ ਨਾਲ ਨਾ ਉੱਜੜਨ ਵਾਲਿਆਂ ਦਾ ਕਾਹਦਾ ਰਿਸ਼ਤਾ ਸੀ। ਨਾਲੇ ਧਰਮ ਦੀ ਹੱਦਬੰਦੀ ਦੀ ਲਕੀਰ ਪਾਣੀ ਦੇ ਉੱਤੇ ਨਹੀਂ, ਪੱਥਰ ਦੇ ਉੱਤੇ ਖਿੱਚੀ ਗਈ ਸੀ, ਜੋ ਹੁਣ ਮਿਟਣ ਵਾਲੀ ਨਹੀਂ ਸੀ। ਅੱਗਾਂ ਲੱਗੀਆਂ, ਭਾਂਬੜ ਬਲੇ, ਲੱਖਾਂ ਮਾਸੂਮ ਜਾਨਾਂ ਝੁਲਸ ਗਈਆਂ। ਲੁੱਟਣ ਵਾਲਿਆਂ ਦੇ ਘਰ ਆਫਰ ਜਿਹੜੇ ਆਫਰ ਗਏ ਤੇ ਲੁੱਟੇ ਜਾਣ ਵਾਲਿਆਂ ਦੀ ਇੱਜ਼ਤ ਤੱਕ ਲੁੱਟੀ ਲਈ ਲੁੱਟ ਲਈ ਗਈ। ਸ਼ਾਇਦ ਉਹ ਚਾਹੁੰਦੇ ਹੋਣਗੇ ਕਿ ਅੱਵਲ ਤਾਂ ਜਿਉਂਦੇ ਨਾ ਜਾਣ, ਜੇ ਜਾਣ ਤਾਂ ਸਿਰਫ ਹੱਡ ਮਾਸ ਦਾ ਪਿੰਜਰ ਹੀ ਹੱਦੋਂ ਪਾਰ ਪਹੁੰਚੇ। ਖੈਰ, ਉਹ ਅੱਗ ਹੌਲੀ-ਹੌਲੀ ਠੰਡੀ ਪੈ ਰਹੀ ਸੀ। ਇੱਧਰ ਉੱਧਰ ਰਹੇ ਖੂਹੇ ਲੁਕੇ ਛਿਪੇ ਲੋਕ ਹੀ ਵਿਰਲੇ ਵਾਂਝੇ ਇੱਧਰ ਉੱਧਰ ਆ ਜਾ ਰਹੇ ਸਨ। ਥੋੜ੍ਹੇ ਲੋਕ ਹੋਣ ਕਰਕੇ ਹੁਣ ਫੌਜੀ ਹਿਫਾਜ਼ਤ ਵੀ ਵੱਧ ਗਈ ਸੀ, ਪਰ ਉਹਨਾਂ ਰਹੇ ਖੂਹੇ ਲੋਕਾਂ ਦੇ ਕੋਲ ਹੱਦੋਂ ਪਾਰ ਜਾਣ ਦੇ ਲਈ ਸ਼ਾਇਦ ਤਨ ਦੇ ਪੂਰੇ ਕੱਪੜੇ ਵੀ ਨਹੀਂ ਸਨ। ਫੇਰ ਵੀ ਸ਼ਿਕਰੇ ਕੀਤੇ ਸ਼ਿਕਰੇ ਕਿਤੇ ਨਾ ਕਿਤੇ ਜਿਹੜਾ ਨਿਗਾਹ ਲਾਈ ਬੈਠੇ ਸ਼ਿਕਾਰ ਜਿਹੜੇ ਸਨ, ਜੋ ਸ਼ਿਕਾਰੀ ਸਨ ਉਹ ਨਿਗਾਹ ਲਾ ਕੇ ਬੈਠੇ ਸਨ, ਸ਼ਿਕਾਰ ਤੇ ਝਪਟਣ ਦੀ ਕੋਸ਼ਿਸ਼ ਕਰਦੇ ਵੇਖੇ ਜਾ ਸਕਦੇ ਸਨ। ਅੱਗ ਭਾਵੇਂ ਬੁਝ ਰਹੀ ਸੀ, ਪਰ ਉਸਦੇ ਵਿੱਚੋਂ ਉੱਠਦਾ ਧੂੰਆਂ ਉਹਨਾਂ ਦੇ ਚਿਹਰਿਆਂ ਦੇ ਉੱਤੇ ਕਾਲਖ ਮਲ ਰਿਹਾ ਸੀ। ਇਹ ਕਾਲੀਆਂ ਕਰਤੂਤਾਂ ਕਰਨ ਵਾਲਿਆਂ ਦੇ ਮੂੰਹ ਤੇ ਸ਼ਰਮ ਜਾਂ ਪਛਤਾਵੇ ਦੀ ਥਾਂ ਬਹਾਦਰੀ ਦਾ ਭਾਵ ਸੀ ਕਿ ਜੋ ਕੁਝ ਅਸੀਂ ਕਰ ਰਹੇ ਹਾਂ ਉਹਦੇ ਉੱਤੇ ਫਖਰ ਕਰਦੇ ਸੀ। ਇਹ ਲੋਕ ਜਿੱਥੇ ਵੀ ਇਕੱਠੇ ਹੋ ਕੇ ਬੈਠਦੇ, ਆਪਣੇ ਵੱਲੋਂ ਕੀਤੇ ਜ਼ੁਲਮ ਤਸ਼ੱਦਦ ਦੀ ਕਥਾ ਵਧਾ ਚੜ੍ਹਾ ਕੇ ਸੁਣਾਉਂਦੇ, ਜਿਵੇਂ ਇਸ ਕੰਮ ਦਾ ਕੋਈ ਵੱਖਰਾ ਤਗਮਾ ਮਿਲ ਜਾਣਾ ਹੋਵੇ।
ਮੱਲੂ ਵੀ ਉਹਨਾਂ ਦੇ ਵਿੱਚੋਂ ਹੀ ਇੱਕ ਸੀ। ਉਸਨੇ ਵੀ ਆਪਣੀ ਤਲਵਾਰ ਦੀ ਧਾਰ ਪਰਖਣ ਲੱਗਿਆਂ ਕੋਈ ਕਸਰ ਨਹੀਂ ਸੀ ਛੱਡੀ। ਅੱਜ ਜਦੋਂ ਫਿਰ ਉਸਦੀ ਚੰਡਾਲ ਚੌਂਕੜੀ ਰਲ ਬੈਠੀ ਤਾਂ ਮੁੜ ਉਹੋ ਹੀ ਕਿੱਸੇ ਦੁਹਰਾਏ ਜਾਣ ਲੱਗ ਪਏ। ਨਾਲ ਦੇ ਸਾਥੀਆਂ ਨੇ ਬੇਬਸ ਕੁੜੀਆਂ ਤੇ ਔਰਤਾਂ ਦੀ ਬੇਰਹਿਮੀ ਦੇ ਨਾਲ ਲੁੱਟੀ ਇੱਜ਼ਤ ਦੇ ਕਿੱਸੇ ਚਟਕਾਰੇ ਲਾ ਲਾ ਪੇਸ਼ ਕੀਤੇ। ਹਰ ਕੋਈ ਆਪਣਾ ਕਿੱਸਾ ਸੁਣਾਉਣ ਦੇ ਸੁਣਾਉਣ ਨੂੰ ਇੱਕ ਦੂਜੇ ਦੇ ਨਾਲੋਂ ਕਾਹਲਾ ਪੈ ਰਿਹਾ ਸੀ, ਪਰ ਮੱਲੂ ਚੁੱਪ ਬੈਠਾ ਹੋਇਆ ਸੀ। ਉਸ ਨੂੰ ਚੁੱਪ ਵੇਖ ਕੇ ਉਸਦੇ ਸਾਥੀ ਬਚਨੇ ਨੇ ਆਖਿਆ, "ਓਏ ਮੱਲੂ, ਤੂੰ ਨਹੀਂ ਦੱਸਦਾ ਓਏ?" ਮੱਲੂ ਨੇ ਜਿਵੇਂ ਅਫਸੋਸ ਦੇ ਨਾਲ ਕਿਹਾ ਹੋਵੇ, "ਯਾਰ, ਮੈਂ ਤਾਂ ਬੰਦਾ ਮੈਂ ਤਾਂ ਬੰਦੇ ਹੀ ਮਾਰਦਾ ਰਿਹਾ।" ਕਹਿੰਦਾ ਕੀ, ਮੈਂ ਤਾਂ ਬੰਦੇ ਹੀ ਮਾਰਦਾ ਰਿਹਾ, ਇਹ ਕੰਮ ਤਾਂ ਕੀਤਾ ਹੀ ਨਹੀਂ। ਸਾਰਿਆਂ ਨੇ ਉਸ ਦੀ ਹਾਸੀ ਉਡਾਈ। ਚਿੜੀਆਂ ਦੀ ਮੌਤ ਤੇ ਗਵਾਰਾਂ ਦਾ ਹਾਸਾ। ਓਏ, ਇਹੋ ਜਿਹੇ ਸਮੇਂ ਵਾਰ-ਵਾਰ ਥੋੜ੍ਹਾ ਆਉਂਦੇ ਨੇ। ਜੋ ਮਜ਼ੇ ਲੁੱਟ ਗਿਆ ਸੋ ਲੁੱਟ ਗਿਆ ਓਏ, ਨਾ ਪੁੱਛ ਨਾ ਪੜਤਾਲ, ਭਾਵੇਂ ਕੋਠੇ ਚੜ੍ਹ ਕੇ ਢੋਲ ਵਜਾਈ ਜਾਓ। ਇਹ ਸੁਣ ਕੇ ਮੱਲੂ ਮਨ ਮਸੋਸ ਕੇ ਰਹਿ ਜਾਂਦਾ ਹੈ। ਉਸ ਨੂੰ ਜਾਪਿਆ ਕਿ ਉਹ ਬੜੀ ਵੱਡੀ ਗਲਤੀ ਕਰ ਬੈਠਾ। ਜੇ ਮੌਜ ਮਸਤੀ ਕਰ ਲੈਂਦਾ ਤਾਂ ਕੀ ਸੀ ਭਲਾ, ਸੋਚਿਆ ਹੀ ਨਹੀਂ ਸੀ ਉਦੋਂ। ਉਸਨੇ ਮਨ ਦੇ ਵਿੱਚ ਗਿਣਤੀ ਗਿਣੀ ਤੇ ਹੁਣ ਉਸ ਨੂੰ ਡਾਢਾ ਪਛਤਾਵਾ ਹੋ ਰਿਹਾ ਸੀ। ਉਹ ਘਰ ਆਇਆ, ਪਰ ਉਸਦੇ ਮਨ ਦੇ ਵਿੱਚ ਇੱਕੋ ਹੀ ਗੱਲ ਵਾਰ-ਵਾਰ ਚੱਕਰ ਕੱਟ ਰਹੀ ਹੈ, ਜੋ ਉਸ ਨੂੰ ਚੈਨ ਦੇ ਨਾਲ ਨਹੀਂ ਸੀ ਬੈਠਣ ਦਿੰਦੀ। ਅੱਜ ਰਾਤ ਉਸ ਨੂੰ ਚੰਗੀ ਤਰ੍ਹਾਂ ਨੀਂਦ ਵੀ ਨਹੀਂ ਆਈ। ਅੱਧੀ ਰਾਤ ਤੋਂ ਬਾਅਦ ਅੱਖ ਲੱਗੀ ਤਾਂ ਉਸ ਨੂੰ ਸੁਫ਼ਨਿਆਂ ਨੇ ਹੋਰ ਵੀ ਜਿਹੜਾ ਪਰੇਸ਼ਾਨ ਕੀਤਾ। ਉਹ ਕਿਸੇ ਕੁੜੀ ਦੀ ਬਾਂਹ ਫੜ ਕੇ ਖਿੱਚ ਰਿਹਾ ਤੇ ਫੌਜੀ ਦੀ ਗੋਲੀ ਦੀ ਆਵਾਜ਼, ਉਹ ਤਰਬਕ ਕੇ ਉੱਠ ਬੈਠਾ। ਕਿੰਨਾ ਵਧੀਆ ਸੁਪਨਾ ਆ ਰਿਹਾ ਸੀ, ਆਹ ਫੌਜੀ ਕਿੱਧਰੋਂ ਆ ਗਿਆ ਵਿੱਚ? ਪਰ ਇਹ ਫੌਜੀ ਤਾਂ ਆਪਣੇ ਵੱਲ ਹੀ ਸਨ, ਬੇਗਾਨੇ ਥੋੜ੍ਹੀ ਸੀ, ਰਲ ਕੇ ਹੀ ਲੁਟਾਉਂਦੇ ਸਨ। ਉਸਨੇ ਫਿਰ ਸੋਚਿਆ ਤੇ ਉਸ ਦੇ ਬੁੱਲ੍ਹਾਂ ਦੇ ਉੱਤੇ ਮੁਸਕਾਨ ਫਿਰ ਗਈ। ਹੁਣ ਉਸ ਨੂੰ ਨੀਂਦ ਨਾ ਆਈ। ਸਵੇਰ ਹੋਣ ਦਾ ਇੰਤਜ਼ਾਰ ਵੀ ਉਹ ਨਾ ਕਰ ਸਕਿਆ ਤੇ ਉੱਠ ਕੇ ਤਲਵਾਰ ਫੜ ਹੌਲੀ ਜਿਹੀ ਘਰੋਂ ਬਾਹਰ ਤੁਰ ਪਿਆ। ਉਸ ਪਾਸੇ ਜਾ ਨਿਕਲਿਆ ਜਿੱਧਰੋਂ ਕਾਫਲੇ ਲੰਘਦੇ ਰਹੇ ਸਨ ਤੇ ਉਸਨੇ ਸਾਥੀਆਂ ਦੇ ਨਾਲ ਰਲ ਕੇ ਪੂਰੀ ਵਾਹ ਲਾਈ ਸੀ ਕਿ ਜਿਉਂਦਾ ਕੋਈ ਨਹੀਂ ਜਾਣ ਦੇਣਾ। ਹੁਣ ਸਵੇਰ ਦੇ ਚਾਨਣ ਦੇ ਵਿੱਚ ਕੁਝ ਦੂਰੀ ਤੱਕ ਵੇਖਿਆ ਜਾ ਸਕਦਾ ਸੀ। ਦੂਰ ਜਾ ਕੇ ਦੋ ਪਰਛਾਵੇਂ ਜਿਹੜੇ ਉਸ ਨੂੰ ਨਜ਼ਰ ਆਉਂਦੇ ਹੈ। ਕਾਸ਼ ਔਰਤਾਂ ਹੀ ਹੋਣ, ਕਹਿੰਦਾ ਹੈ। ਉਸਨੇ ਮਨ ਦੇ ਵਿੱਚ ਸੋਚਿਆ ਤੇ ਤੇਜ਼-ਤੇਜ਼ ਕਦਮ ਪੁੱਟਦਾ ਉਹਨਾਂ ਦੇ ਵੱਲ ਨੂੰ ਹੋ ਤੁਰਿਆ। ਜਦੋਂ ਉਸਨੇ ਦੋ ਔਰਤਾਂ ਆਪਣੇ ਵੱਲ ਆਉਂਦੀਆਂ ਵੇਖੀਆਂ, ਉਸਦਾ ਮਨ ਇੱਕ ਵਾਰ ਤਾਂ ਖਿੜ ਗਿਆ। ਪਰ ਇਹ ਤਾਂ ਇੱਧਰ ਆ ਰਹੀਆਂ ਨੇ, ਉੱਜੜ ਕੇ ਜਾਣ ਵਾਲੀਆਂ ਹੁੰਦੀਆਂ ਤਾਂ ਦੂਜੇ ਪਾਸੇ ਜਾਂਦੀਆਂ, ਇੱਧਰ ਕਿਉਂ ਆਉਂਦੀਆਂ ਹੈ? ਹੁਣ ਭਾਵੇਂ ਉਹ ਕਈ ਦਿਨਾਂ ਤੋਂ ਮਾਰ ਕਾਟ ਨਹੀਂ ਸੀ ਕਰ ਸਕਿਆ, ਪਰ ਉਸਨੇ ਸੁਣਿਆ ਸੀ ਕਿ ਕੋਈ ਟਾਵਾਂ ਟਾਵਾਂ ਅਜੇ ਵੀ ਆ ਹੀ ਜਾ ਰਿਹਾ। ਸ਼ਾਇਦ ਕੋਈ ਸ਼ਿਕਾਰ ਮਿਲ ਜਾਵੇ, ਕੋਈ ਕੁੜੀ ਜਾਂ ਔਰਤ, ਉਸਨੇ ਸੋਚਿਆ।
ਉਹ ਸਵੇਰ ਦੇ ਘੁਸਮੁਸੇ ਦੇ ਵਿੱਚ ਅੱਗੇ ਤੁਰਿਆ ਜਾਂਦਾ। ਉਸਦੇ ਸਿਰ ਦੇ ਉੱਤੇ ਇੱਕੋ ਹੀ ਭੂਤ ਸਵਾਰ ਹੈ, ਨਹੀਂ ਨਹੀਂ ਕਾਮ ਸਵਾਰ ਸੀ। ਉਸ ਨੂੰ ਹੁਣ ਹੋਰ ਕੋਈ ਵੀ ਹੋਸ਼ ਨਹੀਂ ਸੀ। ਉਹ ਆਪਣੀ ਗਲਤੀ ਨੂੰ ਸੁਧਾਰਨ ਨਿਕਲਿਆ ਸੀ ਕਿ ਕੱਲ੍ਹ ਨੂੰ ਮੈਂ ਵੀ ਸਾਥੀਆਂ ਦੇ ਵਿੱਚ ਜਿਹੜਾ ਫੜ ਮਾਰ ਸਕਾਂਗਾ, ਜਾਂ ਉਹ ਇਹ ਸੋਚ ਰਿਹਾ ਸੀ ਕਿ ਜੋ ਮਜ਼ੇ ਸਾਥੀ ਲੁੱਟ ਗਏ ਉਹਨਾਂ ਤੋਂ ਵਾਂਝਾ ਨਾ ਰਹਿ ਜਾਵੇ ਕਿਤੇ। ਉਹ ਹੁਣ ਕਾਫੀ ਦੂਰ ਨਿਕਲ ਆਇਆ ਸੀ। ਸਵੇਰ ਵੇਲੇ ਪੂਰਬ ਦੀ ਲਾਲ ਜਿਹੀ ਭਾਅ ਸੂਰਜ ਜਿਹੜੀ ਹੈ ਸੂਰਜ ਦੇ ਆਗਮਨ ਦਾ ਸੁਨੇਹਾ ਦੇ ਰਹੀ ਹੈ, ਪਰ ਉਸ ਨੂੰ ਉਹ ਕਿਸੇ ਕੁਆਰੀ ਦੇ ਸੁਰਖ ਹੋਠਾਂ ਦਾ ਭੁਲੇਖਾ ਪਾ ਰਹੀ ਸੀ। ਉਸ ਦੀ ਭੁੱਖ ਹੋਰ ਵੀ ਤੀਬਰ ਹੁੰਦੀ ਜਾਂਦੀ ਹੈ। ਹਾਂ, ਇਹ ਜ਼ਰੂਰ ਉੱਧਰੋਂ ਉੱਜੜ ਕੇ ਆਈਆਂ ਹੋਣਗੀਆਂ, ਨਹੀਂ ਤਾਂ ਐਸ ਵੇਲੇ ਕਿੱਥੋਂ ਆਉਂਦੀਆਂ। ਤੇ ਉਹ ਤੇਜ਼-ਤੇਜ਼ ਕਦਮ ਪੁੱਟਦਾ ਉਹਨਾਂ ਦੇ ਕੋਲ ਜਾ ਪੁੱਜਾ। ਪੱਚੀ ਛੱਬੀ ਸਾਲ ਦੀ ਇੱਕ ਗਰਭਵਤੀ ਔਰਤ ਤੇ ਨਾਲ ਚੌਦਾਂ ਪੰਦਰਾਂ ਸਾਲਾਂ ਦੀ ਇੱਕ ਮੁਟਿਆਰ ਤੁਰੀਆਂ ਆ ਰਹੀਆਂ ਨੇ। ਸ਼ਾਇਦ ਰਾਤ ਦੇ ਹਨੇਰੇ ਦੇ ਵਿੱਚ ਕੋਈ ਉਹਨਾਂ ਨੂੰ ਸਰਹੱਦ ਪਾਰ ਕਰਾ ਗਿਆ। ਉਹ ਕਿੰਨੇ ਕੁ ਝੱਖੜ ਤੂਫਾਨ ਝੱਲ ਕੇ ਇੱਧਰ ਆਈਆਂ, ਪੁੱਛਣ ਦੀ ਲੋੜ ਨਹੀਂ ਸੀ। ਉਹਨਾਂ ਦੇ ਪੀਲੇ ਤੇ ਮੁਰਝਾਏ ਚਿਹਰੇ, ਸੱਖਣੀਆਂ ਅੱਖਾਂ ਦੇ ਕੋਇਆਂ ਦੇ ਕੋਇਆਂ ਤੇ ਵਗ ਕੇ ਸੁੱਕੇ ਅੱਥਰੂ ਉਹਨਾਂ ਦੇ ਦੁੱਖਾਂ ਦੀ ਦਾਸਤਾਨ ਚੀਕ-ਚੀਕ ਕੇ ਕਹਿ ਰਹੇ ਨੇ। ਫਿਰ ਵੀ ਉਹ ਆਪਣੀ ਇੱਜ਼ਤ ਬਚਾਉਣ ਦੇ ਵਿੱਚ ਕਾਮਯਾਬ ਰਹੀਆਂ ਸਨ ਤੇ ਲੁਕਦੀਆਂ ਛੁਪਦੀਆਂ ਸਾਥ ਦੇ ਨਾਲੋਂ ਵਿਛੜ ਕੇ ਵੀ ਇੱਧਰ ਆਉਣ ਦੇ ਵਿੱਚ ਕਾਮਯਾਬ ਹੋ ਗਈਆਂ ਸਨ। ਕੁੜੀ ਦੇ ਨਾਲ ਉਸਦੀ ਭਰਜਾਈ ਸੀ, ਜੋ ਉਸਦੇ ਭਰਾ ਦੇ ਅੰਸ਼ ਨੂੰ ਖਤਮ ਹੋਣੋਂ ਬਚਾਉਣ ਦੀ ਸਾਰੀ ਵਾਹ ਲਾਉਂਦੀ ਇੱਧਰ ਆਉਣ ਦੇ ਵਿੱਚ ਸਫਲ ਹੋ ਗਈ ਸੀ। ਉਸ ਨੰਨ੍ਹੀ ਜਿਹੀ ਜਾਨ ਨੂੰ ਪੇਟ ਦੇ ਵਿੱਚ ਕੀ ਪਤਾ ਸੀ ਕਿ ਉਸ ਨੂੰ ਦੁਨੀਆ ਵਿਖਾਉਣ ਦੇ ਲਈ ਉਸਦੀ ਜਨਨੀ ਨੂੰ, ਜਾਣੀ ਉਸਦੀ ਮਾਂ ਨੂੰ ਕਿੰਨੀਆਂ ਅਗਨ ਪ੍ਰੀਖਿਆਵਾਂ ਵਿੱਚੋਂ ਲੰਘਣਾ ਪਿਆ ਸੀ। ਕੁੜੀ ਨੇ ਸਾਹਮਣੇ ਆਉਂਦਾ ਮਰਦ ਵੇਖ ਕੇ ਭਰਜਾਈ ਵੱਲ ਸੁਆਲੀ ਨਜ਼ਰਾਂ ਦੇ ਨਾਲ ਵੇਖਿਆ, ਜਿਵੇਂ ਹੋਠਾਂ ਨੂੰ ਜਾਣੀ ਕਿ ਬੁੱਲ੍ਹਾਂ ਨੂੰ ਹਿਲਾਉਣ ਦੀ ਤਾਕਤ ਜਵਾਬ ਦੇ ਗਈ ਹੋਵੇ ਉਹਨਾਂ ਚੋਂ। ਭਰਜਾਈ ਨੇ ਉਸਦੀ ਹਾਲਤ ਨੂੰ ਭਾਂਪ ਕੇ ਉਸ ਨੂੰ ਤਸੱਲੀ ਦੇਣ ਦੇ ਲਹਿਜੇ ਦੇ ਵਿੱਚ ਕਿਹਾ, ਹੁਣ ਸਾਨੂੰ ਕੋਈ ਖਤਰਾ ਨਹੀਂ ਹੈ, ਹੁਣ ਅਸੀਂ ਆਪਣੇ ਦੇਸ਼ ਦੇ ਵਿੱਚ ਹਾਂ, ਇੱਥੇ ਸਾਨੂੰ ਕੋਈ ਨਹੀਂ ਛੇੜਦਾ, ਕੋਈ ਨਹੀਂ ਹੱਥ ਲਾਉਂਦਾ। ਉਸ ਉਸ ਦੇਸ਼ ਦੇ ਵਿੱਚ ਜੋ ਥੋੜ੍ਹਾ ਚਿਰ ਪਹਿਲਾਂ ਉਹਨਾਂ ਦਾ ਬਣਿਆ ਸੀ ਤੇ ਆਪਣਾ ਦੇਸ਼ ਪਰਾਇਆ ਹੋ ਗਿਆ ਸੀ। ਹੁਣ ਉਹ ਸ਼ਾਇਦ ਸਮਝਾ ਰਹੀ ਹੋਵੇ ਕਿ ਉੱਧਰ ਦੇ ਲੋਕ ਪਰਾਏ ਹੋ ਗਏ ਨੇ ਤੇ ਇੱਥੋਂ ਦੇ ਆਪਣੇ ਹੋ ਗਏ ਨੇ। ਪਰ ਇਹ ਕੀ? ਮੱਲੂ ਨੇ ਲਲਕਾਰ ਕੇ ਉਹਨਾਂ ਨੂੰ ਰੁਕਣ ਵਾਸਤੇ ਕਿਹਾ ਤਾਂ ਉਹ ਠਠੰਬਰ ਕੇ ਖਲੋ ਗਈਆਂ। ਭਾਵੇਂ ਮੱਲੂ ਨੂੰ ਪਤਾ ਸੀ ਕਿ ਇਹ ਕੁੜੀਆਂ ਉੱਧਰੋਂ ਉੱਜੜ ਕੇ ਆਈਆਂ ਨੇ ਤੇ ਜਿਹੜੇ ਸ਼ਿਕਾਰ ਦੀ ਭਾਲ ਦੇ ਵਿੱਚ ਉਹ ਨਿਕਲਿਆ ਸੀ ਉਹਨਾਂ ਦੇ ਵਿੱਚੋਂ ਨਹੀਂ ਹੈ, ਪਰ ਫਿਰ ਉਸਨੇ ਸੋਚਿਆ, ਚਲੋ ਇਹ ਮੇਰੀਆਂ ਕੀ ਲੱਗਦੀਆਂ ਨੇ, ਉਹ ਨਹੀਂ ਤਾਂ ਇਹ ਸਹੀ। ਉਸਨੇ ਕੜਕ ਕੇ ਕਿਹਾ, ਕੌਣ ਹੋ? ਵੀਰ, ਵੀਰ ਅਸੀਂ ਪਾਕਿਸਤਾਨੋਂ ਉੱਜੜ ਕੇ ਆਈਆਂ।
ਵਕਤ ਦੀਆਂ ਮਾਰੀਆਂ। ਤੇ ਨਾਲ ਹੀ ਸ਼ਾਇਦ ਕੁੜੀ ਨੂੰ ਹੌਸਲਾ ਦੇਣ ਦੇ ਲਈ ਕਿਹਾ, ਹੁਣ ਅਸੀਂ ਆਪਣੇ ਦੇਸ਼ ਦੇ ਵਿੱਚ ਹਾਂ ਨਾ, ਹੁਣ ਸਾਨੂੰ ਕੋਈ ਡਰ ਨਹੀਂ। ਡਰ ਕਿਉਂ ਨਹੀਂ? ਮੱਲੂ ਚੀਕਿਆ, ਤੁਸੀਂ ਮੁਸਲਮਾਨ ਹੋ? ਬਚਣ ਦੇ ਲਈ ਝੂਠ ਬੋਲ ਰਹੀਆਂ ਹੋ। ਭਾਵੇਂ ਉਹ ਅਸਲੀਅਤ ਜਾਣ ਗਿਆ ਸੀ, ਪਰ ਉਹ ਹੱਥ ਆਏ ਸ਼ਿਕਾਰ ਨੂੰ ਨਹੀਂ ਸੀ ਛੱਡਣਾ ਚਾਹੁੰਦਾ। ਇਸੇ ਕਰਕੇ ਉਹ ਲੇਲੇ ਤੇ ਬਘਿਆੜ ਵਾਲੀ ਕਹਾਣੀ ਦੁਹਰਾ ਰਿਹਾ ਸੀ। ਕਿਹੜਾ ਤੇ ਕਿਹੜਾ ਹੀ ਸਹੀ। ਉਸ ਦੇ ਕੰਨਾਂ ਦੇ ਵਿੱਚ ਸਾਥੀਆਂ ਦੇ ਆਖੇ ਬੋਲ ਇੱਕ ਵਾਰ ਫੇਰ ਗੂੰਜੇ, ਇਹੋ ਜਿਹੇ ਮੌਕੇ ਵਾਰ-ਵਾਰ ਥੋੜ੍ਹਾ ਮਿਲਦੇ ਨੇ ਤੇ ਸ਼ਾਇਦ ਦੁਬਾਰਾ ਕਦੇ ਵੀ ਨਾ ਮਿਲੇ। ਤਲਵਾਰ ਮਿਆਨ ਚੋਂ ਕੱਢ ਕੇ ਉੱਪਰ ਚੁੱਕੀ ਤਾਂ ਦੋਵੇਂ ਇਹ ਵੇਖ ਕੇ ਸਹਿਮ ਗਈਆਂ। ਉਹ ਸੋਚ ਰਹੀਆਂ ਸਨ ਕਿ ਦਰਿੰਦਿਆਂ ਨੂੰ ਚਕਮਾ ਦੇ ਕੇ ਇੱਧਰ ਆਉਣ ਦੇ ਵਿੱਚ ਕਾਮਯਾਬ ਹੋ ਗਈਆਂ ਤੇ ਦਰਿੰਦੇ ਸਿਰਫ ਉੱਧਰ ਹੀ ਨਹੀਂ ਸਨ, ਇੱਧਰ ਵੀ ਨਹੀਂ, ਇੱਧਰ ਨਹੀਂ, ਇੱਥੇ ਤਾਂ ਸਾਰੇ ਆਪਣੇ ਨੇ, ਆਪਣੇ ਧਰਮ ਨੂੰ ਮੰਨਣ ਵਾਲੇ ਨੇ। ਉਹ ਸ਼ਾਇਦ ਭੁੱਲ ਗਈਆਂ ਸਨ ਕਿ ਦਰਿੰਦਿਆਂ ਦਾ ਕੋਈ ਧਰਮ ਨਹੀਂ ਹੁੰਦਾ, ਸਿਰਫ ਮਖੌਟੇ ਹੁੰਦੇ ਨੇ, ਜਿਨ੍ਹਾਂ ਦੇ ਪਿੱਛੇ ਉਹਨਾਂ ਦੀਆਂ ਅਸਲ ਸੂਰਤਾਂ ਲੁਕੀਆਂ ਹੁੰਦੀਆਂ ਨੇ। ਪਰ ਇਹ ਕੀ? ਭਰਜਾਈ ਨੇ ਥਿੜਕਦੀ ਆਵਾਜ਼ ਦੇ ਵਿੱਚ ਆਖਿਆ, ਅਸੀਂ ਤਾਂ ਸਿੱਖ ਹਾਂ ਤੇ ਬੜੀ ਮੁਸ਼ਕਲ ਦੇ ਨਾਲ ਜਾਨ ਬਚਾ ਕੇ ਆਈਆਂ। ਅੱਛਾ, ਜੇ ਮੁਸਲਮਾਨ ਹੁੰਦੀਆਂ ਤਾਂ ਮਾਰ ਦੇਣੀਆਂ ਸਨ। ਹੁਣ ਤੁਹਾਡੀ ਜਾਨ ਬਖਸ਼ੀ ਜਾ ਸਕਦੀ ਹੈ, ਇੱਕ ਸ਼ਰਤ ਦੇ ਉੱਤੇ। ਸ਼ਰਤ? ਕਿਹੜੀ ਸ਼ਰਤ? ਸਹਿਮੀ ਹੋਈ ਔਰਤ ਦੇ ਮੂੰਹੋਂ ਨਿਕਲਿਆ। ਹਾਂ ਸ਼ਰਤ, ਇਸ ਕੁੜੀ ਨੂੰ ਮੇਰੇ ਹਵਾਲੇ ਕਰ ਦੇ, ਫਿਰ ਜਿੱਧਰ ਮਰਜ਼ੀ ਚਲੀਆਂ ਚਲੀਆਂ ਜਾਣਾ, ਸਿਰਫ ਕੁਝ ਦੇਰ ਦੇ ਲਈ। ਮੱਲੂ ਨੇ ਮੂੰਹ ਪਾੜ ਕੇ ਡਾਢੀ ਬੇਸ਼ਰਮੀ ਦੇ ਤਾਣ ਆਖਿਆ ਤਾਂ ਦੋਹਾਂ ਦੀ ਚੀਕ ਨਿਕਲ ਗਈ, ਜਿਵੇਂ ਇਸ ਗੱਲ ਨੇ ਉਹਨਾਂ ਦੇ ਜਿਸਮ ਦੇ ਵਿੱਚੋਂ ਰਤ ਦੀ ਰਹਿੰਦੀ ਖੂੰਹਦੀ ਜਿਹੜੀ ਬੂੰਦ ਵੀ ਚੂਸ ਲਈ ਹੋਵੇ। ਉਹਨਾਂ ਦੇ ਪੀਲੇ ਮੁਰਝਾਏ ਚਿਹਰਿਆਂ ਦੇ ਉੱਤੇ ਜਿਹੜਾ ਸੀ ਮੁਰਦੇ ਹਾਣੀ ਛਾ ਗਈ। ਚੁਫੇਰੇ ਹੋਰ ਕੋਈ ਨਹੀਂ ਸੀ। ਉਹਨਾਂ ਨੇ ਲੱਖ ਤਰਲੇ ਪਾਏ, ਚੁੰਨੀਆਂ ਲਾਹ ਕੇ ਮੱਲੂ ਦੇ ਪੈਰਾਂ ਦੇ ਉੱਤੇ ਧਰੀਆਂ, ਪਰ ਪੱਥਰ ਉੱਤੇ ਪਾਣੀ ਦਾ ਕੀ ਅਸਰ ਸੀ? ਉਹਨਾਂ ਦੀਆਂ ਖੁਸ਼ਕ ਅੱਖਾਂ ਦੇ ਵਿੱਚੋਂ ਜਿੰਨੇ ਕੁ ਹੰਝੂ ਡਿੱਗ ਸਕਦੇ ਸਨ, ਡਿੱਗ ਰਹੇ ਸਨ, ਪਰ ਮੱਲੂ ਤਾਂ ਜਿਵੇਂ ਪੱਥਰ ਤੋਂ ਵੀ ਫੌਲਾਦ ਬਣ ਗਿਆ ਹੋਵੇ। ਉਹਨਾਂ ਦੇ ਲੱਖ ਤਰਲੇ ਵੀ ਜਦੋਂ ਮੱਲੂ ਨੂੰ ਨਾ ਪਿਘਲਾ ਸਕੇ ਤਾਂ ਭਰਜਾਈ ਨੇ ਆਖਰੀ ਤਰਲਾ ਮਾਰਿਆ, ਚੱਲ ਚੱਲ ਤੂੰ ਇਸ ਕੁੜੀ ਨੂੰ ਛੱਡ ਦੇ, ਮੈਂ ਮੈਂ ਕਹਿੰਦੀ ਚੱਲਦੀ ਹਾਂ। ਉਸ ਦੀਆਂ ਭੁੱਬਾਂ ਨਿਕਲ ਗਈਆਂ। ਉਸ ਨੂੰ ਲੱਗਿਆ ਜਿਵੇਂ ਇਹ ਕਹਿ ਕੇ ਉਸਨੇ ਆਪਣੇ ਪੇਟ ਵਿਚਲੇ ਬਾਲਕ ਦੇ ਗਲ ਦੇ ਉੱਤੇ ਛੁਰੀ ਰੱਖ ਦਿੱਤੀ ਹੋਵੇ। ਪਰ ਮੱਲੂ ਦੇ ਮਨ ਤੇ ਚੜ੍ਹਿਆ ਸ਼ੈਤਾਨ ਕਦੋਂ ਪਸੀਜਣ ਵਾਲਾ ਸੀ। ਨਹੀਂ, ਬਸ ਇਹ ਕੁੜੀ, ਹੋਰ ਕੁਝ ਨਹੀਂ, ਚੰਦ ਮਿੰਟਾਂ ਲਈ, ਜੇ ਨਹੀਂ ਤਾਂ ਧੌਣਾਂ ਨੀਵੀਆਂ ਕਰੋ, ਇਹ ਮੇਰਾ ਆਖਰੀ ਫੈਸਲਾ ਹੈ। ਸੋਚ ਲਓ, ਨਹੀਂ ਤਾਂ ਤੁਹਾਡੀ ਗਿਣਤੀ ਵੀ ਹੋਰ ਬੇਘਰਿਆਂ ਦੀਆਂ ਲਾਸ਼ਾਂ ਦੇ ਵਿੱਚ ਹੋ ਜਾਏਗੀ।
ਦੋਵੇਂ ਬੁੱਤ ਬਣੀਆਂ ਖੜ੍ਹੀਆਂ ਸਨ। ਅੱਖਾਂ ਦੇ ਵਿੱਚੋਂ ਡਿੱਗਦੇ ਹੰਝੂਆਂ ਦੇ ਨਾਲ ਉਹਨਾਂ ਦੀ ਧੁੰਦਲੀ ਨਜ਼ਰ ਵਿੱਚ ਸਵੇਰ ਦੀ ਲਾਲੀ ਜਿਵੇਂ ਅੱਗ ਬਣ ਗਈ ਹੋਵੇ ਤੇ ਉਹਨਾਂ ਨੂੰ ਚਾਰ ਚੁਫੇਰੇ ਲਾਟਾਂ ਹੀ ਲਾਟਾਂ ਨਜ਼ਰ ਆ ਰਹੀਆਂ ਨੇ। ਮੱਲੂ ਨੇ ਮਾਸੂਮ ਕੁੜੀ ਦੀ ਬਾਂਹ ਫੜ ਕੇ ਆਪਣੇ ਵੱਲ ਖਿੱਚੀ ਤਾਂ ਕੁੜੀ ਦੀ ਚੀਕ ਨਿਕਲ ਗਈ। ਉਸਨੇ ਇੱਕ ਝਟਕੇ ਦੇ ਨਾਲ ਕੁੜੀ ਨੂੰ ਥੱਲੇ ਡੇਗ ਲਿਆ ਤੇ ਕਿਸੇ ਦਰਿੰਦੇ ਵਾਂਗ ਉਸਦੇ ਉੱਤੇ ਝਪਟਿਆ, ਜਿਵੇਂ ਹੁਣੇ ਉਸਦੀ ਖੱਲ ਉਧੇੜ ਦੇਵੇਗਾ। ਕੁੜੀ ਦੀ ਭਰਜਾਈ ਦੇ ਕੋਲੋਂ ਉਸਦੀ ਇਹ ਦੁਰਦਸ਼ਾ ਸਹਾਰੀ ਨਾ ਗਈ। ਉਸਨੇ ਉੱਚੀ ਸਾਰੀ ਕੂਕ ਕੇ ਜਿਵੇਂ ਮਿਹਣਾ ਮਾਰਿਆ ਹੋਵੇ, ਵੇ ਰੱਬਾ, ਜੇ ਤੂੰ ਬੇਪਤ ਕਰਨਾ ਹੀ ਸੀ ਤਾਂ ਉੱਧਰ ਹੀ ਬੇਗਾਨਿਆਂ ਹੱਥੋਂ ਕਰਵਾ ਦਿੰਦਾ ਤੇ ਉੱਧਰ ਹੀ ਮਰ ਮਿਟਾ ਮਿਟ ਜਾਂਦੀਆਂ। ਜੇ ਆ ਵੀ ਜਾਂਦੀਆਂ ਤਾਂ ਹੋਰ ਔਰਤਾਂ ਵਾਂਗ ਸਬਰ ਕਰ ਲੈਂਦੀਆਂ। ਹੁਣ ਇੱਧਰ ਆ ਕੇ ਆਪਣਿਆਂ ਦੇ ਹੱਥੋਂ ਬੇਪਤ ਹੋਣਾ ਨਹੀਂਓ ਸਹਾਰਿਆ ਜਾਂਦਾ ਵੇ ਰੱਬਾ। ਤੇ ਫਿਰ ਉਸ ਦੀਆਂ ਭੁੱਬਾਂ ਨਿਕਲ ਜਾਂਦੀਆਂ ਐ। ਮੱਲੂ ਹੁਣ ਤੱਕ ਕੁੜੀ ਦੇ ਅੱਧੇ ਪਚੱਧੇ ਕੱਪੜੇ ਨੋਚ ਚੁੱਕਿਆ ਸੀ। ਉਸਦੇ ਕੰਨ ਦੇ ਵਿੱਚ ਇਹ ਕੂਕ ਪਈ, ਆਪਣਿਆਂ ਹੱਥੋਂ ਬੇਪਤ ਹੋਣਾ ਨਹੀਂਓ ਸਹਾਰਿਆ ਜਾਂਦਾ। ਉਹ ਹਮੇਸ਼ਾ ਗੱਲ ਸੁਣ ਕੇ ਇੱਕ ਕੰਨ ਤੋਂ ਦੂਜੇ ਕੰਨ ਥਾਣੀ ਕੱਢਣ ਦਾ ਆਦੀ ਹੋ ਗਿਆ ਸੀ, ਪਰ ਪਤਾ ਨਹੀਂ ਕਿਉਂ ਅੱਜ ਉਸਦਾ ਦੂਸਰਾ ਕੰਨ ਬੰਦ ਹੋ ਗਿਆ ਸੀ ਜਾਂ ਆਵਾਜ਼ ਬਾਹਰ ਨਿਕਲਣ ਦਾ ਰਸਤਾ ਭੁੱਲ ਗਈ ਸੀ ਤੇ ਉਸਦੇ ਜ਼ਿਹਨ ਦੇ ਵਿੱਚ, ਦਿਮਾਗ ਦੇ ਵਿੱਚ ਹੀ ਚੱਕਰ ਕੱਟ ਰਹੀ ਸੀ। ਮਾਸੂਮ ਕੁੜੀ ਆਪਣੇ ਆਪ ਨੂੰ ਕਿਸੇ ਚਿੜੀ ਵਾਂਗ ਬਾਜ ਦੇ ਮਜ਼ਬੂਤ ਪੰਜੇ ਦੇ ਵਿੱਚ ਜਕੜੀ ਮਹਿਸੂਸ ਕਰ ਰਹੀ ਹੈ, ਜੋ ਹੁਣੇ ਉਸ ਨੂੰ ਚੀਰ ਕੇ ਬੋਟੀ ਬੋਟੀ ਕਰ ਦੇਗਾ। ਅਚਾਨਕ ਮੱਲੂ ਦੇ ਹੱਥਾਂ ਦੀ ਪਕੜ ਢਿੱਲੀ ਹੋਣ ਲੱਗ ਪਈ ਤੇ ਉਹ ਕੁੜੀ ਨੂੰ ਛੱਡ ਕੇ ਉੱਠ ਖਲੋਤਾ। ਸਾਹਮਣੇ ਖਲੋਤੀ ਕੁੜੀ ਦੀ ਭਰਜਾਈ ਨਾਲ ਨਜ਼ਰਾਂ ਨਾ ਮਿਲਾ ਸਕਿਆ, ਜਿਸ ਦੇ ਸਾਹਮਣੇ ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਟੱਪ ਖਲੋਤਾ ਸੀ। ਕੁੜੀ ਉੱਠ ਕੇ ਭਰਜਾਈ ਦੇ ਗਲ ਨੂੰ ਚਿੰਬੜ ਗਈ ਤੇ ਉਹ ਕਾਹਲੇ ਕਾਹਲੇ ਕਦਮਾਂ ਦੇ ਨਾਲ ਇੱਕ ਪਾਸੇ ਤੁਰ ਗਿਆ। ਤਲਵਾਰ ਨਨਾਣ ਭਰਜਾਈ ਦੇ ਪੈਰਾਂ ਦੇ ਵਿੱਚ ਪਈ ਹੋਈ ਸੀ, ਪਰ ਉਸਨੇ ਪਿੱਛੇ ਪਰਤ ਕੇ ਵੀ ਨਾ ਵੇਖਿਆ। ਦੋਵੇਂ ਨਨਾਣ ਭਰਜਾਈਆਂ ਅਜੇ ਵੀ ਸਹਿਮੀਆਂ ਖਲੋਤੀਆਂ ਕਦੇ ਤਲਵਾਰ ਵੱਲ ਤੇ ਕਦੇ ਉਸ ਨੂੰ ਦੂਰ ਜਾਂਦੇ ਨੂੰ ਵੇਖ ਰਹੀਆਂ ਸਨ। ਜੀ ਦੋਸਤੋ, ਇਹ ਸੀ ਜੀ ਉਹਨਾਂ ਹਾਲਾਤਾਂ ਦੀ ਗੱਲ ਉੱਨੀ ਸੌ ਸੰਤਾਲੀ। ਆਪਣਿਆਂ ਹੱਥੋਂ ਹੀ ਆਪਣਿਆਂ ਦੇ ਕਤਲ ਵੀ ਹੋਏ, ਬੇਪੱਤੀਆਂ ਵੀ ਹੋਈਆਂ, ਸਭ ਕੁਝ ਵਾਪਰਿਆ। ਇਹ ਗੱਲਾਂ ਬਾਤਾਂ ਲਿਖੀ ਸੀ ਗੱਲਬਾਤ ਆਪਣਿਆਂ ਹੱਥੋਂ Lakhwinder Singh Bajwa ਉਹਨਾਂ ਦੀ ਕਲਮ ਦੇ ਵਿੱਚੋਂ ਕਥਾ ਪ੍ਰਵਾਹ ਸੀ ਤੇ ਮੈਂ ਤੁਹਾਡਾ ਦੋਸਤ ਭੁਪਿੰਦਰ ਭਾਰਜ ਤੇ Doaba Radio ਦਾ ਮੰਚ।